Hey friends, welcome to my today's video. ਤੁਸੀਂ ਸਭ ਦਾ ਮੈਂ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਹਾਨੂੰ ਸਭ ਨੂੰ ਕਰਾਉਣ ਜਾ ਰਿਹਾ ਹਾਂ ਮੈਟਰੋ ਰੇਲ ਦਾ ਸਫ਼ਰ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸਟਾਰਟ। ਮੈਟਰੋ ਰੇਲ ਦਾ ਸਫ਼ਰ। ਅਸੀਂ ਗਰਮੀ ਦੀਆਂ ਛੁੱਟੀਆਂ ਵਿੱਚ ਆਪਣੇ ਮਾਮੇ ਦੇ ਘਰ ਦਿੱਲੀ ਗਏ। ਅਸੀਂ ਦਿੱਲੀ ਵਿੱਚ ਘੁੰਮਣ ਲਈ ਮੈਟਰੋ ਰੇਲ ਦਾ ਸਫ਼ਰ ਕੀਤਾ। ਅਸੀਂ ਸਵੇਰ 10 ਵਜੇ ਸਟੇਸ਼ਨ 'ਤੇ ਪਹੁੰਚ ਗਏ। ਅਸੀਂ ਲਾਈਨ ਵਿੱਚ ਖੜ੍ਹੇ ਹੋ ਕੇ ਟੋਕਨ ਖਰੀਦਿਆ। ਟੋਕਨ ਖਰੀਦਣ ਤੋਂ ਬਾਅਦ ਸੁਰੱਖਿਆ ਘੇਰ ਨੂੰ ਪਾਰ ਕੀਤਾ। ਸੁਰੱਖਿਆ ਘੇਰ ਨੂੰ ਪਾਰ ਕੀਤਾ। ਅਸੀਂ ਪਲੇਟਫਾਰਮ 'ਤੇ ਪਹੁੰਚ ਗਏ। ਗੱਡੀ ਪਲੇਟਫਾਰਮ 'ਤੇ ਆ ਗਈ। ਰੇਲ ਗੱਡੀ ਦੇ ਦਰਵਾਜ਼ੇ ਆਪਣੇ ਆਪ ਹੀ ਖੁੱਲ੍ਹ ਗਏ। ਅਸੀਂ ਜਾ ਕੇ ਸੀਟ 'ਤੇ ਬੈਠ ਗਏ। ਰੇਲ ਗੱਡੀ ਚੱਲਦੀ ਦਾ ਕੋਈ ਪਤਾ ਨਹੀਂ ਲੱਗਾ। ਹਰ ਕੋਈ ਚੁੱਪ ਚਾਪ ਬੈਠਾ ਸੀ। ਸ਼ੀਸ਼ੇ ਵਿੱਚੋਂ ਬਾਹਰ ਦਾ ਧੁੰਦਲਾ ਨਜ਼ਾਰਾ ਵਿਖ ਰਿਹਾ ਸੀ। ਡੱਬੇ ਦੇ ਵਿੱਚ ਪੱਟੀ ਉੱਤੇ ਆਉਣ ਵਾਲੇ ਸਟੇਸ਼ਨ ਦੀ ਜਾਣਕਾਰੀ ਦਿੱਤੀ ਜਾ ਰਹੀ ਸੀ। ਕੁਛ ਦੇਰ ਮਗਰੋਂ ਸਾਡਾ ਸਟੇਸ਼ਨ ਆ ਗਿਆ। ਇਹ ਸਟੇਸ਼ਨ ਕਾਫੀ ਵੱਡਾ ਸੀ। ਟੋਕਨ ਲਗਾਉਣ ਤੋਂ ਬਾਅਦ ਦਰਵਾਜ਼ਾ ਖੁੱਲ੍ਹਿਆ ਅਤੇ ਅਸੀਂ ਬਾਹਰ ਆ ਗਏ। ਮੈਟਰੋ ਦਾ ਸਫ਼ਰ ਬੜਾ ਹੀ ਰੋਮਾਂਚਕ ਅਤੇ ਸੁਹਾਵਣਾ ਸੀ। ਇਹ ਯਾਤਰਾ ਮੇਰੀ ਯਾਦਗਾਰ ਹੈ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।